ਜੀ, ਮੇਰਾ ਨਾਮ ਗੁਰਮੀਤ ਸਿੰਘ ਆ। ਮੇਰੇ ਨਾਲ ਇੱਕ ਕੁੜੀ ਆਈ ਸੀ, ਇੰਸਟਾਗ੍ਰਾਮ 'ਤੇ ਮਿਲੀ ਸੀ ਮੈਨੂੰ ਤਿੰਨ ਮਹੀਨੇ ਪਹਿਲਾਂ, ਮੁਸਕਾਨ ਨਾਮ ਸੀਗਾ ਉਹਦਾ। ਉਹਦਾ ਵੈਸੇ ਅਸਲੀ ਨਾਮ ਉਹਨੇ ਮਨਪ੍ਰੀਤ ਦੱਸਿਆ ਸੀ ਆਪਣਾ ਨਾਮ। ਕੁੜੀ ਨਾਲ ਮੇਰੇ ਤਿੰਨ ਮਹੀਨੇ ਤੋਂ ਵਧੀਆ ਰਿਲੇਸ਼ਨਸ਼ਿਪ ਸੀਗਾ ਅਤੇ ਹੁਣੇ ਥੋੜ੍ਹੇ ਦਿਨ ਪਹਿਲਾਂ ਉਹ ਕਹਿ ਰਹੀ ਸੀ ਮੈਨੂੰ ਮਿਲਣ ਲਈ, ਕਹਿ ਰਹੀ ਸੀ ਕਿ ਮਿਲਣ ਲਈ ਬੁਲਾਇਆ ਸੀ ਮੈਨੂੰ, ਅਤੇ ਉਹ ਸਵੇਰੇ ਐਕਚੁਅਲੀ ਮਿਲਣ ਲਈ ਬੁਲਾਇਆ ਅਤੇ ਫਿਰ ਮੈਨੂੰ ਕਹਿੰਦੀ ਕਿ ਤੁਸੀਂ ਮੈਨੂੰ ਮਿਲਣ ਆਓ, ਮੈਨੂੰ ਮਤਲਬ ਮੈਨੂੰ ਫੋਰਸ ਕਰਦੀ ਸੀ ਮਿਲਣ ਨੂੰ।
ਮੈਂ ਸੱਚੀ ਸੌਣ ਲੱਗੇ ਗੁਰਮੀਤ, ਇੱਕ ਵਾਰ ਪਲੀਜ਼, ਲਾਸਟ ਵਾਰ, ਇਸ ਤੋਂ ਬਾਅਦ ਮੈਂ ਕਦੇ ਜ਼ਿੱਦ ਵੀ ਨਹੀਂ ਕਰੂੰਗੀ। ਮੈਂ ਜੀਜੂ ਨੂੰ ਕਿਹਾ, ਪਲੀਜ਼ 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 ਪਲੀਜ਼.
ਮੈਂ ਆਪਣੇ ਪਾਪਾ ਤੋਂ ਪਰਮਿਸ਼ਨ ਲਿੱਤੀ ਸੀ, ਉਹਨਾਂ ਨੇ ਮਨਾ ਕਰਤਾ ਸੀ। ਫਿਰ ਕੁੜੀ ਨੇ ਸਾਨੂੰ ਕਿਹਾ ਵੀ, ਕਹਿਣ ਲੱਗੀ ਜੇ ਤੁਸੀਂ ਨਹੀਂ ਆਏ ਮੈਂ ਆਪਣੇ ਆਪ ਨੂੰ ਕੁਛ ਕਰ ਲੂੰਗੀ।
ਕਿਹੜੀ ਜਗ੍ਹਾ ਬੁਲਾਇਆ ਗਿਆ ਸੀ ਤੁਹਾਨੂੰ ਮਿਲਣ ਵਾਸਤੇ?
ਜੀ, ਇੱਕ ਹੈਗੀ ਵੱਲੀਪੁਰ ਖੁਰਦ ਜਗ੍ਹਾ ਹੈਗੀ ਆ, ਹੰਬੜਾ ਤੋਂ ਅੱਗੇ ਹੈ, ਅਤੇ ਉੱਥੇ ਬੁਲਾਇਆ ਸੀ ਮਿਲਣ ਵਾਸਤੇ ਸਾਨੂੰ।
ਜੀ।
I love you, thank you, thank you so so much Gurmeet. ਸੌਣ ਲੱਗੇ ਅਗਰ ਤੁਸੀਂ ਕੱਲ੍ਹ ਨਹੀਂ ਆਏ ਨਾ, ਸੌਣ ਲੱਗੇ ਜਾਂ ਤਾਂ ਮੈਂ ਸੁੱਤੀ ਪਈ ਰਹਿ ਜਾਊਂਗੀ ਜਾਂ ਤਾਂ ਮੈਂ ਸੱਚੀ ਮਰ ਮੁਰ ਜਾਣਾ ਸਵੇਰ ਨੂੰ। ਸੌਣ ਲੱਗੇ ਮੇਰੇ ਪੂਰੇ ਚਾਂਸਸ ਆ।
ਓਕੇ।
ਅਤੇ ਹੁਣ ਉੱਧਰ ਬੁਲਾਇਆ ਸੀ, ਧੋਖੇ ਨਾਲ ਹੀ ਬੁਲਾਇਆ ਸਾਨੂੰ। ਕੁੜੀ ਆਈ ਨਹੀਂ ਮਿਲਣ, ਮਿਲਣ ਵੀ ਇਹ ਆ- ਸਾਹਮਣੇ ਜ਼ਰੂਰ ਆਈ ਸੀਗੀ, ਬਟ ਉਹ ਉੱਧਰ ਉਹ ਮੁੰਡੇ ਆ ਗਏ ਸੀ, ਸਾਨੂੰ ਕੁੱਟਮਾਰ ਕੀਤੀ ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਅਤੇ ਸਾਡਾ ਸਮਾਨ ਵੀ ਖੋਹ ਲਿਆ ਅਤੇ ਸਾਨੂੰ ਧਮਕੀ ਦਿੱਤੀ, ਵੀਡੀਓ ਬਣਵਾ ਲਈ ਸਾਡੀ ਚੋਰੀ ਦੀ ਕਿ ਵੀ ਤੁਸੀਂ ਬੋਲੋ ਕਿ ਅਸੀਂ ਚੋਰੀ ਕਰਨ ਆਏ ਸੀਗੇ।
ਹਾਂ, ਕਿੱਥੋਂ ਆਇਆ?
ਡੇਲੇ ਤੋਂ ਆਇਆ ਵੀਰੇ।
ਕੀ ਨਾਮ ਆ?
ਮਣੀ ਵੀਰੇ।
ਕੀ ਕਰਨਾ ਹੈ?
ਚੋਰੀ ਕਰਨ ਆਏ ਸੀ ਵੀਰੇ।
ਚੋਰੀ ਕਰਨਾ ਸੀਗਾ ਨਾ? ਹਾਂ ਵੀ।
ਹਾਂਜੀ ਭਾਈ।
ਕਿੱਥੋਂ ਆਇਆ?
ਮੈਂ ਲੁਧਿਆਣੇ ਤੋਂ ਗੁ- ਗੁਰਮੀਤ ਸਿੰਘ।
ਕੀ ਕਰਨਾ ਆਇਆ ਸੀ?
ਇੱਧਰ ਚੋਰੀ ਕਰਨ ਆਏ ਸੀ। ਵੀਡੀਓ ਬਣਵਾ ਕੇ ਉਹ ਕਹਿੰਦੇ ਸੀ ਵੀ ਅ, ਅਸੀਂ ਵੀਡੀਓ viral ਕਰ ਦਾਂਗੇ, ਸਾਨੂੰ ਪੈ ਪੰਜ ਲੱਖ ਰੁਪਏ ਦੀ ਮੰਗ ਕੀਤੀ ਸੀ ਉਹਨਾਂ ਨੇ ਤੇ ਵੀਡੀਓ viral ਕਰ ਦਾਂਗੇ, ਇਹਨਾਂ ਨੇ ਇਹ ਕਿਹਾ ਸੀਗਾ।
ਸਰ, ਇੱਕ ਕੁੜੀ ਹੋਰ ਸੀਗੀ ਨਾਲ, ਉਹਨਾਂ ਦੇ ਬ੍ਰਦਰਾਂ ਨੇ ਕਿਹਾ ਵਾ, ਬ੍ਰਦਰ ਚਾਚੇ ਤਾਏ ਉਹਨਾਂ ਦੇ ਨੇ।
ਅੱਛਾ ਜੀ, ਮਤਲਬ ਕਿ ਦੂਜੇ ਬੰਦਿਆਂ ਨੇ ਤੁ- ਤੁਹਾਡੇ ਦੁਆਰਾ ਨਹੀਂ ਕਿਹਾ, ਜਿਹੜੀ ਦੂਸਰੀ ਲੜਕੀ ਹੈ ਉਹਨਾਂ ਨੇ ਪੰਜ ਲੱਖ ਰੁਪਏ ਦੀ ਮੰਗ ਕੀਤੀ ਜੀ?
ਹਾਂਜੀ ਹਾਂਜੀ, ਉਹਨਾਂ ਨੇ ਕੀਤੀ ਆ, ਠੀਕ ਆ ਸਰ। ਕੁੜੀ ਦਾ ਨਾਮ ਆ ਜੋਤੀ ਕਹਿੰਦੇ ਆ ਉਹਨੂੰ।
ਜੀ ਜੀ ਸਰ।
ਉਹਨਾਂ ਦੇ ਬ੍ਰਦਰ ਆ।
ਤੇ ਹੁਣ ਅ, ਪੈਸੇ ਤੁਹਾਡੇ ਵੱਲੋਂ ਦਿੱਤੇ ਗਏ ਜਾਂ ਕੀ ਹੋਇਆ?
ਨਹੀਂ ਨਹੀਂ, ਸਾਡੇ ਵੱਲੋਂ ਤਾਂ ਪੈਸੇ ਦਿੱਤੇ ਨਹੀਂ ਗਏ। ਉਹਨਾਂ ਨੇ ਵੀਡੀਓ viral ਸਾਡੀ ਕੱਲ ਕਰਤੀ ਸੀਗੀ ਤੇ ਹੁਣ ਅਸੀਂ ਸਾਨੂੰ ਅਸੀਂ ਕਾਰਵਾਈ ਕਰਨਾ ਚਾਹੁੰਦੇ ਹਾਂ ਤੇ ਵੀ ਸਾਡਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਵੀ ਚਾਹੁੰਦੇ ਹਾਂ।
ਹਾਂ, ਕਿੱਥੋਂ ਆਇਆ?
ਡੇਲੇ ਤੋਂ ਆਇਆ ਵੀਰੇ।
ਕੀ ਨਾਮ ਆ?
ਮਣੀ ਵੀਰੇ।
ਕੀ ਕਰਨਾ ਹੈ?
ਚੋਰੀ ਕਰਨ ਆਏ ਸੀ ਵੀਰੇ।
ਚੋਰੀ ਕਰਨਾ ਸੀਗਾ ਨਾ? ਹਾਂ ਵੀ।
ਹਾਂਜੀ ਭਾਈ।
ਕਿੱਥੋਂ ਆਇਆ?
ਮੈਂ ਲੁਧਿਆਣੇ ਤੋਂ ਗੁ- ਗੁਰਮੀਤ ਸਿੰਘ।
ਕੀ ਕਰਨਾ ਆਇਆ ਸੀ?
ਇੱਧਰ ਚੋਰੀ ਕਰਨ ਆਏ ਸੀ।
ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਪ੍ਰਾਈਮ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਸ। ਕਹਿੰਦੇ ਨੇ ਕਿ ਪਿਆਰ ਦੇ ਵਿੱਚ ਇਨਸਾਨ ਅੰਨਾ ਹੋ ਜਾਂਦਾ ਹੈ ਔਰ ਐਸੇ ਪਿਆਰ ਦੇ ਵਿੱਚ ਕਈ ਵਾਰ ਇਨਸਾਨ ਆਪਣਾ ਬਹੁਤ ਵੱਡਾ ਨੁਕਸਾਨ ਕਰਾ ਬੈਠਦਾ ਹੈ। ਇਸ ਤਰ੍ਹਾਂ ਦੀ ਇੱਕ ਉਦਾਹਰਣ ਲੁਧਿਆਣਾ ਵਿਖੇ ਦੇਖਣ ਨੂੰ ਮਿਲੀ, ਜਿੱਥੇ ਇੱਕ ਗੁਰਸਿੱਖ ਵਿਅਕਤੀ ਨੂੰ ਇੱਕ ਲੜਕੀ ਇੰਸਟਾਗ੍ਰਾਮ ਤੇ ਮਿਲਦੀ ਹੈ ਔਰ ਥੋੜ੍ਹੇ ਦਿਨਾਂ ਦੇ ਵਿੱਚ ਉਹਨਾਂ ਦਾ ਆਪਸੀ ਜਿਹੜਾ ਤਾਲਮੇਲ ਹੈ, ਉਹ ਇੰਨਾ ਗੂੜਾ ਬੈਠ ਜਾਂਦਾ ਹੈ ਕਿ ਦੋਨੋਂ ਇੱਕ ਦੂਸਰੇ ਦੇ ਨਾਲ ਲੰਬੀਆਂ ਗੱਲਾਂ ਬਾਤਾਂ ਕਰਦੇ ਨੇ ਔਰ ਇੱਕ ਦਿਨ ਅਜਿਹਾ ਆਉਂਦਾ ਹੈ ਕਿ ਕੁੜੀ ਉਸ ਗੁਰਸਿੱਖ ਲੜਕੇ ਨੂੰ ਫੋਨ ਕਰਦੀ ਹੈ ਔਰ ਬੁਲਾਉਂਦੀ ਹੈ ਕਿ ਤੁਸੀਂ ਮੈਨੂੰ ਤੜਕਸਾਰ ਜਿਹੜਾ ਹੈ ਮਿਲਣ ਪਹੁੰਚੋ, ਅਗਰ ਤੁਸੀਂ ਮੈਨੂੰ ਨਹੀਂ ਮਿਲਣ ਪਹੁੰਚਦੇ ਤਾਂ ਮੈਂ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲੂੰਗੀ। ਔਰ ਐਸੇ ਚੀਜ਼ ਤੋਂ ਡਰਦਿਆਂ ਕਿਸੇ ਦੀ ਧੀ ਦੀ ਜਾਨ ਬਚਾਉਣ ਦੇ ਲਈ ਉਹ ਗੁਰਸਿੱਖ ਲੜਕਾ ਉਸ ਲੜਕੀ ਨੂੰ ਮਿਲਣ ਜਾਂਦਾ ਹੈ, ਲੇਕਿਨ ਅੱਗੇ ਜਦੋਂ ਜਾਂਦਾ ਹੈ ਤੇ ਦੇਖਣ ਨੂੰ ਕੀ ਮਿਲਦਾ ਹੈ ਕਿ ਲੜਕੀ ਕੁਝ ਲੜਕਿਆਂ ਨੂੰ ਬੁਲਾ ਕੇ ਉੱਥੇ ਬੈਠੀ ਹੋਈ ਹੈ ਔਰ ਲੜਕੇ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਔਰ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਡੰਡਿਆਂ ਦੇ ਜ਼ੋਰਾਂ ਤੇ ਇੱਕ ਵੀਡੀਓ ਬਣਾਈ ਜਾਂਦੀ ਹੈ, ਜਿਹਦੇ ਵਿੱਚ ਗੁਰਸਿੱਖ ਵਿਅਕਤੀ ਕੋਲੋਂ ਇਹ ਕਹਾਇਆ ਜਾਂਦਾ ਕਿ ਤੁਸੀਂ ਇਹ ਕਹਿ ਦਿਓ ਕਿ ਅਸੀਂ ਚੋਰੀ ਕਰਨ ਆਏ ਹਾਂ, ਔਰ ਉਸ ਤੋਂ ਬਾਅਦ ਇਸ ਵੀਡੀਓ ਨੂੰ viral ਕਰਨ ਦੀ ਧਮਕੀ ਦਿੱਤੀ ਜਾਂਦੀ ਹੈ ਔਰ viral ਨਾ ਕਰਨ ਦੀ ਸੂਰਤ ਦੇ ਵਿੱਚ ਪੰਜ ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ। ਕੀ ਪੂਰਾ ਮਾਮਲਾ ਹੈ, ਗੱਲਬਾਤ ਗੁਰਸਿੱਖ ਵਿਅਕਤੀ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਆ ਜੀ।
ਗੁਰਮੀਤ ਸਿੰਘ ਜੀ, ਕੀ ਪੂਰਾ ਮਾਮਲਾ ਸੀਗਾ, ਕਿਸ ਤਰ੍ਹਾਂ ਤੁਹਾਡੀ ਉਸ ਲੜਕੀ ਨਾਲ ਮੁਲਾਕਾਤ ਹੋਈ, ਕੀ ਉਸ ਲੜਕੀ ਦਾ ਨਾਮ ਸੀਗਾ ਔਰ ਜਿਹੜੀ ਇਹ ਘਟਨਾ ਤੁਹਾਡੇ ਨਾਲ ਹੋਈ ਹੈ, ਤੁਹਾਡਾ ਪੈਰ ਵੀ ਫ੍ਰੈਕਚਰ ਹੋਇਆ, ਕੀ ਪੂਰਾ ਮਾਮਲਾ ਸੀ?
ਜੀ, ਮੇਰਾ ਨਾਮ ਗੁਰਮੀਤ ਸਿੰਘ ਆ। ਮੇਰੇ ਨਾਲ ਇੱਕ ਕੁੜੀ ਆਈ ਸੀ, ਇੰਸਟਾਗ੍ਰਾਮ 'ਤੇ ਮਿਲੀ ਸੀ ਮੈਨੂੰ ਤਿੰਨ ਮਹੀਨੇ ਪਹਿਲਾਂ, ਮੁਸਕਾਨ ਨਾਮ ਸੀਗਾ ਉਹਦਾ। ਉਹਦਾ ਵੈਸੇ ਅਸਲੀ ਨਾਮ ਉਹਨੇ ਮਨਪ੍ਰੀਤ ਦੱਸਿਆ ਸੀ ਆਪਣਾ ਨਾਮ।
ਹੂੰ ਹੂੰ
ਅਤੇ ਉਹ ਕੁੜੀ ਨਾਲ ਮੇਰੇ ਤਿੰਨ ਮਹੀਨੇ ਤੋਂ ਵਧੀਆ ਰਿਲੇਸ਼ਨਸ਼ਿਪ ਸੀਗਾ ਅਤੇ ਹੁਣੇ ਥੋੜ੍ਹੇ ਦਿਨ ਪਹਿਲਾਂ ਉਹ ਕਹਿ ਰਹੀ ਸੀ ਮੈਨੂੰ ਮਿਲਣ ਲਈ, ਕਹਿ ਰਹੀ ਸੀ ਕਿ ਮਿਲਣ ਲਈ ਬੁਲਾਇਆ ਸੀ ਮੈਨੂੰ।
ਹੂੰ ਹੂੰ
ਅਤੇ ਉਹ ਸਵੇਰੇ ਐਕਚੁਅਲੀ ਮਿਲਣ ਲਈ ਬੁਲਾਇਆ ਅਤੇ ਫਿਰ ਮੈਨੂੰ ਕਹਿੰਦੀ ਕਿ ਤੁਸੀਂ ਮੈਨੂੰ ਮਿਲਣ ਆਓ, ਮੈਨੂੰ ਮਤਲਬ ਮੈਨੂੰ ਫੋਰਸ ਕਰਦੀ ਸੀ ਮਿਲਣ ਨੂੰ।
ਹੂੰ
ਅਤੇ ਹੁਣ ਮੈਂ ਆਪਣੇ ਘਰਦੇ ਦੀ ਪਰਮਿਸ਼ਨ ਲੈਣੀ ਸੀ। ਮੈਨੂੰ ਸਵੇਰੇ ਬੁਲਾਇਆ ਸੀ ਉਹਨੇ, ਸਵੇਰੇ ਪੰਜ ਵਜੇ, ਪੌਣੇ ਪੰਜ, ਪੰਜ ਦਾ ਟਾਈਮ ਸੀਗਾ, ਬੁਲਾਇਆ ਸੀ।
ਹੂੰ ਹੂੰ
ਅਤੇ ਹੁਣ ਇੰਨੀ ਸਵੇਰੇ ਅਸੀਂ ਜਾ ਨਹੀਂ ਸਕਦੇ ਸੀ, ਸਾਡੇ ਘਰ ਦੇ ਅਲਾਓ ਨਹੀਂ ਕਰਦੇ।
ਹੂੰ
ਅਤੇ ਹੁਣ ਮੈਂ ਆਪਣੇ ਪਾਪਾ ਤੋਂ ਪਰਮਿਸ਼ਨ ਲਿੱਤੀ ਸੀ, ਉਹਨਾਂ ਨੇ ਮਨਾ ਕਰਤਾ ਸੀ। ਫਿਰ ਕੁੜੀ ਨੇ ਸਾਨੂੰ ਕਿਹਾ ਵੀ, ਕਹਿਣ ਲੱਗੀ ਜੇ ਤੁਸੀਂ ਨਹੀਂ ਆਏ ਮੈਂ ਆਪਣੇ ਆਪ ਨੂੰ ਕੁਛ ਕਰ ਲੂੰਗੀ।
ਹੂੰ ਕਿਹੜੀ ਜਗ੍ਹਾ ਬੁਲਾਇਆ ਗਿਆ ਸੀ ਤੁਹਾਨੂੰ ਮਿਲਣ ਵਾਸਤੇ?
ਜੀ, ਇੱਕ ਹੈਗੀ ਵੱਲੀਪੁਰ ਖੁਰਦ ਜਗ੍ਹਾ ਹੈਗੀ ਆ, ਹੰਬੜਾ ਤੋਂ ਅੱਗੇ ਆ, ਅਤੇ ਉੱਥੇ ਬੁਲਾਇਆ ਸੀ ਮਿਲਣ ਵਾਸਤੇ ਸਾਨੂੰ।
ਹੂੰ ਜੀ। ਓਕੇ।
ਅਤੇ ਹੁਣ ਉੱਧਰ ਬੁਲਾਇਆ ਸੀ, ਧੋਖੇ ਨਾਲ ਹੀ ਬੁਲਾਇਆ ਸਾਨੂੰ। ਕੁੜੀ ਆਈ ਨਹੀਂ ਮਿਲਣ, ਮਿਲਣ ਵੀ ਇਹ ਆ- ਸਾਹਮਣੇ ਜ਼ਰੂਰ ਆਈ ਸੀਗੀ, ਬਟ ਉਹ ਉੱਧਰ ਉਹ ਮੁੰਡੇ ਆ ਗਏ ਸੀ, ਸਾਨੂੰ ਕੁੱਟਮਾਰ ਕੀਤੀ ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਅਤੇ ਸਾਡਾ ਸਮਾਨ ਵੀ ਖੋਹ ਲਿਆ ਅਤੇ ਸਾਨੂੰ ਧਮਕੀ ਦਿੱਤੀ, ਵੀਡੀਓ ਬਣਵਾ ਲਈ ਸਾਡੀ ਚੋਰੀ ਦੀ ਕਿ ਵੀ ਤੁਸੀਂ ਬੋਲੋ ਕਿ ਅਸੀਂ ਚੋਰੀ ਕਰਨ ਆਏ ਸੀਗੇ।
ਹੂੰ ਹੂੰ
ਅਸੀਂ ਵੀਡੀਓ ਬਣਵਾ ਲਈ ਅਤੇ ਵੀਡੀਓ ਬਣਵਾ ਕੇ ਉਹ ਕਹਿੰਦੇ ਸੀ ਵੀ ਅਸੀਂ ਵੀਡੀਓ viral ਕਰ ਦਾਂਗੇ, ਸਾਨੂੰ ਪੈ ਪੰਜ ਲੱਖ ਰੁਪਏ ਦੀ ਮੰਗ ਕੀਤੀ ਸੀ ਉਹਨਾਂ ਨੇ ਅਤੇ ਵੀਡੀਓ viral ਕਰ ਦਾਂਗੇ, ਇਹਨਾਂ ਨੇ ਇਹ ਕਿਹਾ ਸੀਗਾ।
ਹੂੰ ਤੇ ਹੁਣ ਅ, ਪੈਸੇ ਤੁਹਾਡੇ ਵੱਲੋਂ ਦਿੱਤੇ ਗਏ ਜਾਂ ਕੀ ਹੋਇਆ?
ਨਹੀਂ ਨਹੀਂ, ਸਾਡੇ ਵੱਲੋਂ ਤਾਂ ਪੈਸੇ ਦਿੱਤੇ ਨਹੀਂ ਗਏ। ਉਹਨਾਂ ਨੇ ਵੀਡੀਓ viral ਸਾਡੀ ਕੱਲ੍ਹ ਕਰਤੀ ਸੀਗੀ ਅਤੇ ਹੁਣ ਅਸੀਂ ਸਾਨੂੰ ਅਸੀਂ ਕਾਰਵਾਈ ਕਰਨਾ ਚਾਹੁੰਦੇ ਹਾਂ ਅਤੇ ਵੀ ਸਾਡਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਵੀ ਚਾਹੁੰਦੇ ਹਾਂ।
ਹੂੰ ਨਹੀਂ, ਆਖਿਰ ਕੀ ਅਜਿਹੀ ਗੱਲ ਹੋਈ, ਇੰਨੀ ਕੁੱਟਮਾਰ ਕਿਉਂ ਉਹਨਾਂ ਵੱਲੋਂ ਕੀਤੀ ਗਈ ਕਿ ਤੁਹਾਡਾ ਪੈਰ ਜਿਹੜਾ ਉਹ ਫ੍ਰੈਕਚਰ ਹੋ ਗਿਆ ਔਰ ਤੁਹਾਡੇ ਨਾਲ ਤੁਸੀਂ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀਗੇ, ਤੁਹਾਡਾ ਕੋਈ ਸਾਥੀ ਨਾਲ ਸੀ, ਉਹਦਾ ਵੀ ਹੱਥ ਫ੍ਰੈਕਚਰ ਹੈ?
ਉਹ ਇੱਕ ਕੁੜੀ ਸੀਗੀ ਜੀ, ਕੁੜੀ ਨੇ ਬੁਲਾਇਆ ਸੀ ਸਾਨੂੰ ਅਤੇ ਜਿਹੜੀ ਇੱਕ ਨਾਲ ਮੇਰਾ ਦੋਸਤ ਮਿੱਤਰ ਸੀਗਾ, ਉਹ ਵੀ ਉਹਦੇ ਨਾਲ ਵੀ ਕੁੜੀ ਸੀਗੀ, ਇੱਕ ਸਾਲ ਤੋਂ ਗੱਲ ਕਰਦੇ ਪਏ ਸੀ ਆਪਸ 'ਚ ਅਤੇ ਦੋਨਾਂ ਨੇ ਸਾਨੂੰ ਬੁਲਾਇਆ ਸੀਗਾ ਵੀ ਤੁਸੀਂ ਆਉਂਗੇ ਅਤੇ ਮੈਂ ਤੁਹਾਡੇ ਮੰਮੀ ਹੈਗੇ ਮੇਰੇ, ਉਹਨਾਂ ਨਾਲ ਤੁਹਾਡੀ ਗੱਲ ਕਰਵਾ ਦੂੰਗੀ, ਨਾਲੇ ਮੈਂ ਮਿਲਣਾ ਤੁਹਾਨੂੰ।
ਹੂੰ ਹੂੰ ਹੂੰ
ਅਤੇ ਇਸ ਚੱਕਰ 'ਚ ਸਾਨੂੰ ਬੁਲਾਇਆ ਸੀਗਾ ਅਤੇ ਬਟ ਉੱਧਰ ਹੋਰ ਹੀ ਸਾਜ਼ਿਸ਼ ਰਚੀ ਹੋਈ ਸੀ ਇਹਨਾਂ ਨੇ ਸਾਨੂੰ ਕੁੱਟਮਾਰ ਕਰਨ ਲਈ।
ਮਤਲਬ ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਕਿ ਕੁੜੀ ਨੇ ਆਪਣੇ ਪੇਰੈਂਟਸ ਨਾਲ ਮਿਲਾਉਣ ਦਾ ਦਾਅਵਾ ਕੀਤਾ ਸੀਗਾ ਤੇ ਮਤਲਬ ਕਿਤੇ ਨਾ ਕਿਤੇ ਇਹ ਵੀ ਖਦਸ਼ਾ ਬੈਠਦਾ ਕਿ ਕੁੜੀ ਦੇ ਮਾਪਿਓ ਵੀ ਜਿਹੜੇ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਇਨਵੋਲਵ ਹੋ ਸਕਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੁੜੀ ਨੇ ਮੈਨੂੰ ਇਸ ਬਾਰੇ ਕਿਹਾ ਸੀਗਾ ਕਿ ਮੇਰੇ ਫੈਮਿਲੀ 'ਚ ਸਾਰਿਆਂ ਨੂੰ ਪਤਾ ਹੈ। ਉਹਨੇ ਮੈਂ ਵੀ ਕਿਹਾ ਸੀ ਮੇਰੇ ਭਰਾ ਨੂੰ ਵੀ ਪਤਾ ਹੈ, ਮੇਰੇ ਪਾਪਾ ਨੂੰ ਵੀ ਪਤਾ ਹੈ, ਮੇਰੀ ਮੰਮੀ ਨੂੰ ਵੀ ਮੈਂ ਦੱਸਤਾ ਹੋਇਆ ਅਤੇ ਮੈਂ ਮੰਮੀ ਨੂੰ ਤੁਹਾਨੂੰ ਮਿਲਾਉਂਗੀ ਅਤੇ ਤੁਸੀਂ ਆਇਓ ਜ਼ਰੂਰ, ਜੇ ਨਹੀਂ ਆਏ ਤਾਂ ਮੈਂ ਆਪਣੇ ਆਪ ਨੂੰ ਕੁਛ ਕਰ ਸਕਦੀ, ਮੈਂ ਸਵੇਰ ਤੱਕ ਮੈਂ ਬਚਾ ਨਾ ਬਚਾ ਇਸ ਗੱਲ ਦੀ ਕੋਈ ਗਰੰਟੀ ਨਹੀਂ।
ਹੂੰ ਹੂੰ
ਅਤੇ ਇਸ ਕਰਕੇ ਮੈਨੂੰ ਕੁੜੀ ਨੇ ਸੱਦਿਆ ਸੀ, ਮੈਨੂੰ ਬਹੁਤ ਜ਼ਿਆਦਾ ਉਹਨੇ ਰਿਕੁਐਸਟਾਂ ਪਾਈਆਂ, ਤਾਂ ਮੈਂ ਗਿਆ ਸੀਗਾ ਵੀ ਕੱਲ੍ਹ ਨੂੰ ਕੋਈ ਕੁੜੀ ਆਪਣੇ ਆਪ ਨੂੰ ਕੁਛ ਕਰ ਨਾ ਲਵੇ।
ਜੀ, ਤੁਸੀਂ ਬਾਰ-ਬਾਰ ਇੱਕ ਦਾਅਵਾ ਕਰ ਰਹੇ ਹੋ ਕਿ ਕੁੜੀ ਵੱਲੋਂ ਤੁਹਾਨੂੰ ਬੁਲਾਇਆ ਗਿਆ ਸੀਗਾ। ਆਪਣੀ ਇਸ ਗੱਲ ਨੂੰ ਸਾਬਤ ਕਰਨ ਦੇ ਲਈ ਤੁਸੀਂ ਕੋਈ ਰਿਕਾਰਡਿੰਗ ਜਾਂ ਮੈਸੇਜ ਕੁੜੀ ਦਾ ਦਿਖਾ ਸਕਦੇ ਹੋ ਜਿਹਦੇ 'ਚ ਇਹ ਚੀਜ਼ ਸਪਸ਼ਟ ਹੋ ਜਾਵੇ ਕਿ ਕੁੜੀ ਵੱਲੋਂ ਹੀ ਤੁਹਾਨੂੰ ਬੁਲਾਇਆ ਗਿਆ ਸੀਗਾ?
ਜੀ ਜੀ, ਮੇਰੇ ਕੋਲ ਹੈਗੇ ਰਿਕਾਰਡਿੰਗਸ ਵੀ ਨੇ, ਮੈਸੇਜ ਵੀ ਨੇ, WhatsApp 'ਤੇ ਕੁੜੀ ਨੇ ਮੈਸੇਜ ਕੀਤੇ ਹੋਏ ਆ, ਸਾਰਾ ਕੁਛ ਹੈਗਾ ਮੇਰੇ ਕੋਲ, ਰਿਕਾਰਡਿੰਗਸ ਵੀ ਨੇ। ਕੁੜੀ ਨੇ ਰਿਕਾਰਡਿੰਗਸ 'ਚ ਇਹ ਗੱਲ ਕਹੀ ਹੈ ਕਿ ਮੈਂ ਹਾਂ ਤੁਸੀਂ ਆਓ, ਨਹੀਂ ਆਏ ਤਾਂ ਮੈਂ ਕੁਛ ਕਰ ਲੂੰਗੀ ਆਪਣੇ ਆਪ ਨੂੰ। ਸਾਰਾ ਕੁਛ ਉਹਨੇ ਕਿਹਾ ਕਿ ਤੁਸੀਂ ਇੱਕ ਵਾਰ ਮੈਨੂੰ ਬਸ ਲਾਸਟ ਵਾਰ ਮਿਲਣ ਆ ਜਾਓ, ਮੈਂ ਤੁਹਾਨੂੰ ਕਦੇ ਨਹੀਂ ਮਿਲਣ ਨੂੰ ਕਹੂੰਗੀ। ਕੁੜੀ ਨੇ ਇਹ ਗੱਲ ਵੀ ਕਹੀ ਹੈ ਤੁਸੀਂ ਆ ਜਾਓ, ਮੈਂ ਮੰਮੀ ਨਾਲ ਵੀ ਮਿਲਵਾਉਣਾ ਤੁਹਾਨੂੰ। ਅਤੇ ਕੁੜੀ ਨੇ ਕੀ ਕਹਿੰਦੇ ਹੁਣ ਬੁਲਾਇਆ, ਧੋਖੇ ਨਾਲ ਬੁਲਾਇਆ ਸਾਨੂੰ, ਕੁੱਟਮਾਰ ਉੱਥੇ ਬਹੁਤ ਕੀਤੀ ਸਾਡੇ ਨਾਲ।
ਜੀ, ਤੁਹਾਡਾ ਸਾਰਾ ਪਰਿਵਾਰ ਗੁਰਸਿੱਖ ਪਰਿਵਾਰ ਹੈ ਔਰ ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਕਿ ਉਹਨਾਂ ਵੱਲੋਂ ਇੱਕ ਕਬੂਲੀਆ ਵੀਡੀਓ ਤੁਹਾਡੀ viral ਕੀਤੀ ਗਈ ਜਿਹਦੇ ਵਿੱਚ ਤੁਹਾਡੇ ਵੱਲੋਂ ਇਹ ਕਹਾਇਆ ਗਿਆ ਕਿ ਤੁਸੀਂ ਚੋਰੀ ਕਰਨ ਆਏ ਸੀਗੇ, ਕਿਤੇ ਨਾ ਕਿਤੇ ਉਹ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਡੰਡੇ ਦੇ ਜ਼ੋਰ ਤੇ ਵੀਡੀਓ ਬਣਾਈ ਗਈ ਸੀਗੀ। ਕੀ ਲੱਗਦਾ ਕਿ ਹੁਣ ਪੂਰੇ ਸਮਾਜ ਦੇ ਵਿੱਚ ਤੁਹਾਡਾ ਜਿਹੜਾ ਗੁਰਸਿੱਖ ਪਰਿਵਾਰ ਹੈ ਉਹ ਕਿਤੇ ਨਾ ਕਿਤੇ ਬਦਨਾਮ ਹੁੰਦਾ ਹੋਇਆ ਦਿਖਾਈ ਦੇ ਰਿਹਾ?
ਜੀ ਜੀ, ਹੁੰਦਾ ਹੀ ਹੈ ਸਰ, ਇਹ ਬਿਲਕੁਲ ਹੀ ਸਹੀ ਗੱਲ ਹੈ, ਹੁੰਦਾ ਹੀ ਹੈ, ਕਿਉਂਕਿ ਹੁਣ ਵੀਡੀਓ ਉਹਨਾਂ ਨੇ ਪਾਤੀ ਹੈ, ਸਰ ਬਦਨਾਮੀ ਹੋਣੀ ਹੈ, ਬਦਨਾਮੀ ਦਾ ਹੀ ਕਾਰਨ ਹੈ।
ਹੂੰ
ਕੁਛ ਵੀ ਹੋ ਸਕਦਾ, ਕਿਉਂਕਿ ਹਰੇਕ ਜਗ੍ਹਾ ਵੀਡੀਓ ਜਾਂਦੀ ਹੈ, ਕਿਉਂਕਿ ਸੋਸ਼ਲ ਮੀਡੀਆ ਤੁਹਾਨੂੰ ਪਤਾ ਹਰੇਕ ਜਗ੍ਹਾ ਵੀਡੀਓ viral ਹੁੰਦੀ ਹੈ।
ਜੀ।
ਕਿਉਂਕਿ ਸਾਨੂੰ ਤਾਂ ਚੋਰੀ ਦਾ ਬਲੇਮ ਲਾ ਕੇ ਸਾਡੇ ਤਾਂ ਵੀਡੀਓ ਬਣਵਾ ਲਈ, ਹੁਣ ਸਾਡੀ ਤਾਂ ਬਦਨਾਮੀ ਹੋ ਹੀ ਗਈ ਹੈ ਅਤੇ ਕਿਤੇ ਨਾ ਕਿਤੇ ਸਾਨੂੰ ਤਾਂ ਬਦਨਾਮੀ ਹੋ ਗਈ ਨਾ, ਨੁਕਸਾਨ ਹੀ ਹੈ ਸਾਨੂੰ ਤਾਂ।
ਹੂੰ ਜੀ, ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੈਂ ਇਹੀ ਕਹਿਣਾ ਵੀ ਇਸ ਇਹ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਸਾਡੀ ਜਿਹੜਾ ਨੁਕਸਾਨ ਹੋਇਆ, ਮੇਰਾ ਪੈਰ ਟੁੱਟਿਆ ਅਤੇ ਮੇਰਾ ਮਿੱਤਰ ਦਾ ਜਿਹੜਾ ਹੈਗਾ ਉਹਦਾ ਹੱਥ ਟੁੱਟਿਆ, ਉਹਨਾਂ ਦੀ ਭਰਪਾਈ ਕੀਤੀ ਜਾਵੇ ਜਿਹੜੇ ਇਹਨਾਂ ਨੇ ਸਾਡਾ ਨੁਕਸਾਨ ਕੀਤਾ।
ਜੀ ਜੀ। ਸੋ ਜਿਸ ਤਰ੍ਹਾਂ ਤੁਸੀਂ ਭਾਈ ਸਾਹਿਬ ਦੀ ਗੱਲਬਾਤ ਸੁਣੀ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਸ ਗੁਰਸਿੱਖ ਨੌਜਵਾਨ ਨੂੰ ਬੁਲਾਇਆ ਗਿਆ ਔਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਇਸ ਨੌਜਵਾਨ ਦਾ ਪੈਰ ਜਿਹੜਾ ਹੈ ਫ੍ਰੈਕਚਰ ਹੋਇਆ, ਸਾਰੀ ਉਮਰ ਦੇ ਲਈ ਕਿਤੇ ਨਾ ਕਿਤੇ ਇਹ ਵਿਅਕਤੀ ਜਿਹੜਾ ਪ੍ਰੋਪਰਲੀ ਕੰਮ ਨਹੀਂ ਕਰ ਪਾਏਗਾ ਔਰ ਉਸਦੇ ਦੋਸਤ ਦਾ ਵੀ ਜਿਹੜਾ ਹੱਥ ਫ੍ਰੈਕਚਰ ਹੋਇਆ, ਇੱਕ ਕਹਿ ਸਕਦੇ ਹਾਂ ਕਿ ਅਟੈਂਪਟ ਟੂ ਮਰਡਰ the charge ਜਿਹੜਾ ਆ ਉਸ ਪਰਿਵਾਰ ਦੇ ਉੱਤੇ ਲੱਗਣਾ ਚਾਹੀਦਾ, ਕਿਉਂਕਿ ਘਟਨਾ ਛੋਟੀ ਨਹੀਂ ਹੈ। ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ, ਇਹਨਾਂ ਕੋਲੋਂ ਇਹਨਾਂ ਦੇ ਫੋਨ ਖੋਹੇ ਗਏ, ਹੋਰ ਜਿਹੜਾ ਕੀਮਤੀ ਸਮਾਨ ਸੀਗਾ, ਜੇਬ 'ਚ ਕੈਸ਼ ਸੀਗਾ, ਉਹ ਵੀ ਖੋਹ ਲਿਆ ਗਿਆ। ਇਹ ਦਾਅਵਾ ਜਿਹੜਾ ਭਾਈ ਸਾਹਿਬ ਵੱਲੋਂ ਕੀਤਾ ਜਾ ਰਿਹਾ ਸਪਸ਼ਟ ਤੌਰ ਤੇ, ਔਰ ਜਿਸ ਤਰ੍ਹਾਂ ਕਿ ਇਹਨਾਂ ਨੇ ਦਾਅਵਾ ਕੀਤਾ ਕਿ ਪੈਸਿਆਂ ਦੀ ਮੰਗ ਵੀ ਕੀਤੀ ਗਈ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਜਿਹੇ ਲੋਕ ਜਿਹੜੇ ਨੇ, ਗੈਰ ਸਮਾਜਿਕ ਤੱਤ ਨੇ, ਉਹਨਾਂ ਦਾ ਅਸਲੀ ਚਿਹਰਾ ਦੁਨੀਆ ਦੇ ਸਾਹਮਣੇ ਉਜਾਗਰ ਹੋ ਸਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਨੱਥ ਪਾਈ ਜਾ ਸਕੇ। ਔਰ ਨੌਜਵਾਨ ਪੀੜ੍ਹੀ ਨੂੰ ਵੀ ਅਪੀਲ ਕਰਨਾ ਚਾਹਾਂਗੇ ਕਿ ਜੇਕਰ ਆਨਲਾਈਨ ਤੁਹਾਡਾ ਕੋਈ ਰਿਸ਼ਤਾ ਕਿਸੇ ਕੁੜੀ ਨਾਲ ਜਾਂ ਮੁੰਡੇ ਨਾਲ ਬਣਦਾ ਹੈ ਤਾਂ ਆਪਣੀ ਸੇਫਟੀ ਨੂੰ ਮੱਦੇਨਜ਼ਰ ਰੱਖ ਕੇ ਕਿਸੇ ਵੀ ਤਰੀਕੇ ਨਾਲ ਕਿਸੇ ਸੁੰਨਸਾਨ ਜਗ੍ਹਾ 'ਤੇ ਕਦੀ ਵੀ ਮਿਲਣ ਨਾ ਜਾਓ, ਕਿਉਂਕਿ ਅਜਿਹੀਆਂ ਘਟਨਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਨਾਰਮਲ ਹੋ ਚੁੱਕੀਆਂ ਨੇ। ਔਰ ਅਗਲੀ ਗੱਲਬਾਤ ਕੁੜੀ ਦੇ ਪਰਿਵਾਰ ਨਾਲ ਕਰਾਂਗੇ ਔਰ ਜਾਣਕਾਰੀ ਲਵਾਂਗੇ ਕਿ ਉਹਨਾਂ ਦਾ ਇਸ ਪੂਰੇ ਕੇਸ ਬਾਰੇ ਕੀ ਕਹਿਣਾ ਹੈ।
Hello hello hello
Hello hello
Ballipur Khurd ਤੋਂ ਬੋਲਦੇ ਬਾਈ ਜੀ?
ਹਾਂਜੀ।
ਬੱਲੀਪੁਰ ਖੁਰਦ ਤੋਂ ਬੋਲ ਰਹੇ ਹੋ?
ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਮੈਂ ਪੱਤਰਕਾਰ ਹਰਵਿੰਦਰ ਸਿੰਘ ਗੱਲ ਕਰ ਰਿਹਾ।
ਹਾਂਜੀ ਹਾਂਜੀ ਸਰ।
ਬਾਈ ਜੀ, ਇੱਕ ਨਾ ਮਾਮਲਾ ਆਇਆ ਸੀਗਾ ਕਿ ਜਿੱਥੇ ਕਿ ਇੱਕ ਦੋ ਸਰਦਾਰ ਲੜਕੇ ਆ, ਉਹਨਾਂ ਦੀ ਵੀਡੀਓ viral ਕੀਤੀ ਗਈ ਤੁਹਾਡੇ ਦੁਆਰਾ।
ਫਿਰ ਇੱਕ ਇੱਕ ਮਿੰਟ ਰੁਕਿਓ, ਮੈਨੂੰ ਘਰਦਿਆਂ ਕੋਲ ਬਹਿ ਲੈਣ ਦਿਓ।
ਹਾਂਜੀ।
ਇੱਕ ਮਿੰਟ ਰੁਕੋ, ਨਾਲੇ ਉਹ ਸੁਣ ਲੈਣਗੇ।
ਜੀ ਸਰ ਜੀ।
ਕੱਟ ਫੋਨ ਕੱਟ। ਹੈਲੋ, ਹਾਂਜੀ ਸਰ, ਹੁਣ ਬੋਲੋ।
ਹਾਂਜੀ, ਮੈਂ ਕਿਹਾ ਜੀ ਇੱਕ ਵੀਡੀਓ viral ਹੋਈ ਹੈ ਦੋ ਸਰਦਾਰ ਲੜਕਿਆਂ ਦੀ, ਜਿਨ੍ਹਾਂ ਨਾਲ ਕੁੱਟਮਾਰ ਹੋ ਰਹੀ ਹੈ ਤੇ ਉਹਨਾਂ ਦੇ ਵਿੱਚ ਬੋਲਿਆ ਜਾ ਰਿਹਾ ਵੀ ਅਸੀਂ ਚੋਰੀ ਕਰਨ ਆਏ ਹਾਂ। ਉਹ ਕੀ ਮਾਮਲਾ ਸੀ, ਤੁਸੀਂ ਦੱਸ ਸਕਦੇ ਹੋ ਮਾੜਾ ਜਿਹਾ ਜੀ?
ਸਰ ਅਸੀਂ ਦੱਸ ਸਕਦੇ ਹਾਂ।
ਜੀ।
ਪਤਾ ਕੀ ਹੋਇਆ ਸਰ, ਸਾਡੀਆਂ ਸੀਗੀਆਂ ਸਿਸਟਰ ਦੋ,
ਠੀਕ ਹੈ ਜੀ।
ਮਤਲਬ ਹੈਗੀ ਪੰਦਰਾਂ ਸਾਲ ਏਜ ਉਹਨਾਂ ਦੀ।
ਠੀਕ ਹੈ ਜੀ।
ਹਾਂਜੀ, ਤੇ ਇਹ ਆਏ ਸੀਗੇ ਮਿਲਣ ਉਹਨਾਂ ਨੂੰ।
ਜੀ।
ਚਾਰ ਵਜੇ ਰਾਤ, ਤਿੰਨ ਵਜੇ ਰਾਤ ਦੇ।
ਹਾਂਜੀ।
ਇਹ ਆਏ ਮਿਲਣ ਤੇ ਸਾਡੇ ਪਿੰਡ ਦੇ ਮੁੰਡੇ ਜਾਂਦੇ ਕੰਮ ਤੇ ਦੋ, ਉਹਨਾਂ ਨੇ ਇਹਨਾਂ ਨੂੰ ਫੜ ਲਿਆ।
ਜੀ। ਠੀਕ ਹੈ ਜੀ।
ਠੀਕ ਆ, ਤੇ ਫਿਰ ਤੁਹਾਨੂੰ ਪਤਾ ਹੀ ਆ ਭੈਣ ਨੂੰ ਕੋਈ ਛੇੜੇ ਅਗਲਾ ਤਾਂ ਮਾਰਨ ਤੱਕ ਜਾਂਦਾ ਵਾ।
ਠੀਕ। ਜੀ ਸਰ, ਪਰ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੂੰ ਉਸ ਜਗ੍ਹਾ ਦੇ ਉੱਤੇ ਬੁਲਾਉਣਾ ਚਾਹੀਦਾ ਸੀ? ਇੱਕ ਤੁਸੀਂ ਵੀਡੀਓ viral ਕਰਵਾ ਰਹੇ ਹੋ ਉਹਨਾਂ ਦੇ ਵਿੱਚ, ਕਿਤੇ ਧੀਆਂ ਭੈਣਾਂ ਹਰੇਕ ਦੀਆਂ ਸਾਂਝੀਆਂ ਵਾ, ਜੇ ਤੁਸੀਂ ਚੋਰੀ ਦਾ ਇਲਜ਼ਾਮ ਲਗਾ ਕੇ ਉਹਨਾਂ ਦੀ ਵੀਡੀਓ viral ਕਰ ਦਿੱਤੀ, ਤੁਹਾਨੂੰ ਲੱਗਦਾ ਨਹੀਂ ਜੇ ਪੁਲਿਸ ਪ੍ਰਸ਼ਾਸਨ ਨੂੰ ਵਿੱਚ ਰੱਖ ਲੈਣਾ ਚਾਹੀਦਾ ਸੀਗਾ ਜਾਂ ਤੁਹਾਨੂੰ ਉੱਥੋਂ ਦੇ ਸਰਪੰਚ ਸਾਹਿਬ ਨੂੰ ਦੱਸ ਦੇਣਾ ਚਾਹੀਦਾ ਸੀ ਇਹ ਵਾਕਿਆ?
ਹਾਂ- ਹਾਂਜੀ ਸਰ, ਸਰ ਮੇਰੀ ਗੱਲ ਸੁਣੋ।
ਜੀ।
ਇੱਕ ਕੁੜੀ ਹੋਰ ਸੀਗੀ, ਠੀਕ ਆ, ਨਾਲ ਮਤਲਬ ਉਹਨਾਂ ਦੇ ਜਿਹੜੇ ਬ੍ਰਦਰ ਆ, ਉਹਨਾਂ ਨੇ ਵੀਡੀਓ viral ਕੀਤੀ ਆ।
ਜੀ। ਹਾਂਜੀ। ਅੱਛਾ ਜੀ। ਮਤਲਬ ਕਿ ਸਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਉਸ ਉਸ ਵੀਡੀਓ viral ਦੇ ਵਿੱਚ ਇੱਕ ਲੜਕੇ ਦਾ ਹੱਥ ਟੁੱਟ ਗਿਆ ਤੇ ਇੱਕ ਲੜਕੇ ਦੀ ਲੱਤ ਤੋੜ ਦਿੱਤੀ ਗਈ ਆ।
ਹਾਂਜੀ, ਉਹਨਾਂ ਨੇ ਉਹਨਾਂ ਨੇ
ਸਰ, ਇਹ ਤੁਹਾਡੇ ਪਿੰਡ ਦੇ ਸਰਪੰਚ ਨੂੰ ਪਤਾ ਵੀ ਇਹ ਚੀਜ਼ ਉੱਥੇ ਹੋਈ ਆ?
ਹਾਂ।
ਹਾਂਜੀ।
ਹੈਲੋ ਸਰ, ਪਿੰਡ ਦਾ ਸਰਪੰਚ ਵੀ ਉੱਥੇ ਸੀਗਾ।
ਤੇ ਸਰਪੰਚ ਸਾਹਿਬ ਨੇ ਜੀ ਪੁਲਿਸ ਨੂੰ ਬੁਲਾਉਣਾ ਮਤਲਬ ਕਿ ਸਮਝਿਆ ਨਹੀਂ ਵੀ ਮੌਕੇ ਤੇ ਪੁਲਿਸ ਬੁਲਾਉਣੀ ਚਾਹੀਦੀ ਸੀਗੀ ਜੀ?
ਹੁਣ ਸਰ ਰੁਕ ਜਾਓ, ਮੈਂ ਇੱਕ ਮਿੰਟ ਗੱਲ ਕਰਵਾਉਣਾ ਤੁਹਾਡੀ।
ਸਰ, ਸਰਪੰਚ ਸਾਹਿਬ ਦਾ ਨੰਬਰ ਹੀ ਦੱਸ ਦਿਓ ਤੁਸੀਂ ਮੈਨੂੰ।
ਠੀਕ ਆ।
ਹਾਂਜੀ, ਬੋਲ ਦਿਓ ਨੰਬਰ, ਬੋਲ ਦਿਓ ਮੈਨੂੰ। ਔਨ ਕੈਮਰਾ ਗੱਲ ਹੋ ਰਹੀ ਹੈ ਜੀ, ਪ੍ਰੈਸ ਕਾਨਫਰੰਸ ਕੀਤੀ ਗਈ ਹੈ ਹੁਣ ਲੜਕਿਆਂ ਦੇ ਦੁਆਰਾ, ਲੜਕਿਆਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਵਾ।
ਅੱਛਾ।
ਹਾਂਜੀ, ਤੇ ਸਰ ਤੁਹਾਨੂੰ ਪਤਾ ਲੜਕੀਆਂ ਕਿੰਨੀ ਦੇਰ ਤੋਂ ਗੱਲਬਾਤ ਕਰ ਰਹੀਆਂ ਸੀ ਲੜਕਿਆਂ ਦੇ ਨਾਲ?
ਸਰ ਸਾਨੂੰ ਕੁਛ ਨਹੀਂ ਪਤਾ।
ਸਰ ਉਹਨਾਂ ਦਾ ਕਹਿਣਾ ਤਿੰਨ ਸਾਲ ਤੋਂ ਗੱਲ ਕਰ ਰਹੀਆਂ ਸੀਗੇ ਲਗਾਤਾਰ ਤੋਂ, ਮਤਲਬ ਕਿ ਉਹਨਾਂ ਦੇ ਕੋਲ ਵੀਡੀਓ ਤੇ ਚੈਟ ਵਗੈਰਾ ਵਾ ਲੜਕੀਆਂ ਦੀ।
ਅੱਛਾ, ਤਿੰਨ ਸਾਲ ਤੋਂ ਗੱਲ ਕਰ ਰਹੀਆਂ ਜੀ।
ਹਾਂਜੀ।
ਠੀਕ ਹੈ, ਚੁੱਪ ਹੋ ਜਾ ਸਰ, ਉੱਤੋਂ ਆਰਡਰ ਫੋਨ ਆਇਆ ਵੱਡਾ ਚੰਡੀਗੜ੍ਹ ਤੋਂ ਆਇਆ। ਅੱਛਾ ਸਰ।
ਹਾਂਜੀ।
ਚੈਟ ਤੇ ਪਿਆ ਸਰ, ਉਹਨਾਂ ਦੇ ਪ੍ਰੂਫ ਪਏ ਹੈ।
ਹਾਂਜੀ, ਮਤਲਬ ਕਿ ਲੜਕਿਆਂ ਦੇ ਕੋਲ ਸਾਰਾ ਕੁਝ ਪਿਆ ਵਾ ਜੀ, ਨਾਲ ਲੜਕੀ ਦੇ ਨਾਲ ਫੋਟੋਆਂ ਵੀ ਨੇ ਜੀ।
ਅੱਛਾ ਸਰ।
ਉਸ ਜਿਹੜੀਆਂ ਕਿ ਸਾਨੂੰ ਉਹਨਾਂ ਨੇ ਇਸ ਟਾਈਮ ਪ੍ਰੈਸ ਕਾਨਫਰੰਸ ਦੇ ਵਿੱਚ ਦਿੱਤੀਆਂ ਗਈਆਂ ਜੀ।
ਠੀਕ ਆ ਸਰ।
ਇਸ ਕਰਕੇ ਅਸੀਂ ਦੋਨੋਂ ਪੱਖ ਲੈਣੇ ਹੁੰਦੇ ਜੀ, ਤੁਹਾਡਾ ਪੱਖ ਲੈਣਾ ਜ਼ਰੂਰੀ ਸਮਝਿਆ ਵੀ ਕਿਉਂਕਿ ਤੁਸੀਂ ਸਵੇਰੇ ਕਾਲ ਵੀ ਕੀਤੀ ਸੀ, ਉਹਨਾਂ ਦਾ ਇਹ ਵੀ ਕਹਿਣਾ ਵਾ ਪੰਜ ਲੱਖ ਰੁਪਏ ਦੀ ਮੰਗ ਵੀ ਕੀਤੀ ਗਈ ਤੁਹਾਡੇ ਦੁਆਰਾ, ਨਹੀਂ ਤਾਂ ਅਸੀਂ ਵੀਡੀਓ viral ਕਰਾਂਗੇ।
ਠੀਕ।
ਤੇ ਵਾਕਈ ਤੁਸੀਂ ਉਹ ਵੀਡੀਓ viral ਕੀਤੀ ਹੈ, ਨਾ ਹੀ ਤੁਸੀਂ ਕਿਸੇ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਗਿਆ ਵਾ ਜੀ ਤੁਹਾਡੇ ਦੁਆਰਾ ਵੀ ਕਿਤੇ ਨਾ ਕਿਤੇ ਵਾਕਈ ਲਾਲਚ ਸੀਗਾ ਪੈਸਿਆਂ ਦਾ।
ਅੱਛਾ ਠੀਕ ਆ, ਮਤਲਬ ਉਹ ਕਹਿੰਦੇ ਵੀ ਪੰਜ ਲੱਖ ਰੁਪਈਆ ਦਿਓ, ਨਹੀਂ ਤਾਂ ਅਸੀਂ ਵੀਡੀਓ viral ਕਰ ਦੇਣੀ ਹੈ।
ਹਾਂਜੀ, ਮਤਲਬ ਕਿ ਜੀ ਲੜਕੀ ਵੱਲੋਂ, ਲੜਕੀ ਦੇ ਪਰਿਵਾਰ ਵੱਲੋਂ ਕਿਹਾ ਗਿਆ ਜੀ ਵੀ ਜੇ ਤੁਸੀਂ ਪੈਸੇ ਨਾ ਦਿੱਤੇ ਤਾਂ ਅਸੀਂ ਵੀਡੀਓ viral ਕਰ ਦੇਣੀ ਹੈ।
ਅੱਛਾ, ਲੜਕੀ ਦੇ ਪਰਿਵਾਰ ਵੱਲੋਂ ਕਿਹਾ ਗਿਆ, ਠੀਕ ਆ।
ਹਾਂਜੀ।
ਉਹ ਮੁੰਡਿਆਂ ਨੂੰ ਕਿਹਾ ਉਹਨਾਂ ਨੇ? ਚੁੱਪ।
ਮੁੰਡਿਆਂ ਨੂੰ ਕਿਹਾ ਜੀ।
ਅੱਛਾ ਠੀਕ ਆ, ਮੁੰਡਿਆਂ ਨੂੰ ਕਿਹਾ ਪੰਜ ਲੱਖ ਰੁਪਈਆ ਦਿਓ, ਨਹੀਂ ਤਾਂ ਅਸੀਂ ਵੀਡੀਓ viral ਕਰ ਦੇਣੀ।
ਜੀ ਜੀ ਜੀ।
ਠੀਕ ਆ। ਸਰ ਇੱਕ ਕੁੜੀ ਹੋਰ ਸੀਗੀ ਨਾਲ, ਉਹਨਾਂ ਦੇ ਬ੍ਰਦਰਾਂ ਨੇ ਕਿਹਾ ਵਾ, ਬ੍ਰਦਰ ਚਾਚੇ ਤਾਏ ਉਹਨਾਂ ਦੇ ਨੇ ਕਿਹਾ।
ਅੱਛਾ ਜੀ, ਮਤਲਬ ਕਿ ਦੂਜੇ ਬੰਦਿਆਂ ਨੇ ਤੁ- ਤੁਹਾਡੇ ਦੁਆਰਾ ਨਹੀਂ ਕਿਹਾ, ਜਿਹੜੀ ਦੂਸਰੀ ਲੜਕੀ ਹੈ ਉਹਨਾਂ ਨੇ ਪੰਜ ਲੱਖ ਰੁਪਏ ਦੀ ਮੰਗ ਕੀਤੀ ਜੀ।
ਹਾਂਜੀ ਹਾਂਜੀ, ਉਹਨਾਂ ਨੇ ਕੀਤੀ ਆ, ਠੀਕ ਆ। ਸਰ ਨਵਜੋਤ ਕੁੜੀ ਦਾ ਨਾਮ ਆ, ਜੋਤੀ ਜੋਤੀ ਕਹਿੰਦੇ ਆ ਉਹਨੂੰ।
ਜੀ ਜੀ ਸਰ।
ਉਹਨਾਂ ਦੇ ਬ੍ਰਦਰ ਆ।
ਪਰ ਸਰ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਰ, ਚਲੋ ਧੀਆਂ ਭੈਣਾਂ ਹਰੇਕ ਦੀਆਂ ਸਾਂਝੀਆਂ, ਅਸੀਂ ਵੀ ਤੁਹਾਡੇ ਨਾਲ ਐਗਰੀ ਹਾਂ, ਪਰ ਇਸ ਤਰੀਕੇ ਨਾਲ ਕਿਸੇ ਬੰ- ਬੱਚਿਆਂ ਦੀ ਕੁੱਟਮਾਰ, ਇੱਕ ਗੁਰਸਿੱਖ ਪਰਿਵਾਰ ਆ, ਦਾੜੀ ਰੱਖੀਆਂ ਹੋਈਆਂ, ਉਹਨਾਂ ਨੇ ਵੀਡੀਓ viral ਕਰ ਦਿੱਤੀ।
ਹਾਂ
ਜੇ ਪੁਲਿਸ ਪ੍ਰਸ਼ਾਸਨ ਵੀ ਕਿਸੇ ਚੋਰ ਨੂੰ ਅਰੈਸਟ ਪਾਉਂਦਾ ਵਾ, ਉਹਦਾ ਚਿਹਰਾ ਨਹੀਂ ਦਿਖਾਇਆ ਜਾਂਦਾ। ਤੁਸੀਂ ਸ਼ਰੇਆਮ ਇੱਕ ਨੋ ਮਤਲਬ ਕਿ ਬੇਕਸੂਰ ਬੱਚਿਆਂ ਦੀ ਮਤਲਬ ਕਿ ਵੀਡੀਓ viral ਕਰ ਦਿੱਤੀ।
ਸਰ ਅਸੀਂ ਨਹੀਂ ਕੀਤੀ ਸਰ, ਉਹ ਤੁਹਾਨੂੰ ਦੱਸੀ ਤਾਂ ਜਾਂਦਾ, ਹੁਣ ਅਸੀਂ ਕੀ ਕਹੀਏ, ਉਹਨਾਂ ਨੇ ਕੀਤੀ ਆ।
ਸਰ ਬਾਈ ਚਾਂਸ ਰੱਬ ਨਾ ਕਰੇ ਜੇ ਬੱਚੇ ਸੁਸਾਈਡ ਕਰ ਲੈਂਦੇ ਆ ਜਾਂ ਕੁਝ ਹੋਰ ਕਦਮ ਚੱਕਦੇ, ਉਹਦੇ ਜ਼ਿੰਮੇਵਾਰੀ ਕੌਣ ਲਊਗਾ ਜੀ?
ਹਾਂਜੀ, ਉਹ ਤਾਂ ਤੁਹਾਡੀ ਗੱਲ ਸਹਿਮਤ ਅਸੀਂ।
ਜੀ ਸਰ, ਤੁਸੀਂ ਮੈਨੂੰ ਸਰਪੰਚ ਸਾਹਿਬ ਦਾ ਨੰਬਰ ਦੇ ਦੋਗੇ?
ਸਰ ਸਰਪੰਚ ਦਾ ਨੰਬਰ ਤਾਂ ਲਿਆਉਣਾ ਪੈਣਾ, ਮੈਂ ਵੀ ਇੱਧਰ ਬਾਹਰ ਆਇਆ ਹੋਇਆ ਵਾਂ।
ਠੀਕ ਹੈ ਸਰ, ਤੁਸੀਂ ਮੈਨੂੰ ਨੰਬਰ ਥੋੜ੍ਹੀ ਦੇਰ 'ਚ ਪ੍ਰੋਵਾਈਡ ਕਰਵਾ ਦਿਓ ਤੇ ਬੜੀ ਮਿਹਰਬਾਨੀ ਹੋਊਗੀ ਤੁਹਾਡੀ ਸਰ। ਠੀਕ ਹੈ ਸਰ, thank you ਜੀ।